ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ ਤੇ ਲੋਪੋਕੇ ਚੁਗਾਵੇਂ ਵਾਲੇ ਰੋਡ ਤੇ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਸਾਹਿਬ ਸਿੰਘ ਨਾਲ ਕੋਲ ਆਪਾਂ ਆਏ ਆ। ਅੱਜ ਦੋ ਗੱਬਣਾ ਗਾਵਾਂ ਤੇ ਇੱਕ ਤਾਜੀ ਸੂਈ ਮੱਝ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ ਤੇ ਪਿੰਡ ਕੋਟਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਲਾਗੇ ਸ਼੍ਰੀ ਰਾਮ ਤੇ। ਠੀਕ ਹੈ ਜੀ। ਤੇ ਲੋਪੋਕੇ ਚੁਗਾਵੇਂ ਵਾਲੇ ਰੋਡ ਤੇ ਪਿੰਡ ਹੈ ਨਾ ਆਪਣਾ?
ਹਾਂਜੀ ਬਿਲਕੁਲ, ਲੋਪੋਕੇ ਚੁਗਾਵੇਂ ਰੋਡ ਤੇ ਨਾਲ ਹੀ ਰਾਮ ਤੀਰਥ ਦੇ ਨਾਲ ਹੀ ਹੈ।
ਹਾਂਜੀ ਹਾਂਜੀ।
ਹਾਂਜੀ, ਫੋਨ ਨੰਬਰ ਹੈਗਾ 9781228722।
ਫੋਨ ਨੰਬਰ ਬੋਲ ਦਿਓ। ਤੇ ਚਲੋ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤਾਂ ਕਰ ਲਈਏ।
ਹਾਂਜੀ ਹਾਂਜੀ, ਗੱਭਣ ਹੈ ਜੀ।
ਇਹ ਗੱਭਣ ਆ? ਠੀਕ ਆ। ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ ਮਤਲਬ ਕਿ 14 ਤੋਂ ਪਲੱਸ ਹੀ ਦਊਗੀ। ਅਗਰ ਮੌਸਮ ਵਧੀਆ ਹੁੰਦਾ ਨਾ, ਸਿਆਲ ਦਾ, ਨਾਲੇ ਬਰਸੀਨ ਬਰਸਾਨ ਹੋ ਜਾਣੀ ਗਾਂ।
14 15 ਦੇ ਲਾਗੇ ਬੰਨੇ ਹਨਾ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਹੁਣ ਤੋਰ ਦਈਏ। ਬਾਕੀ ਹੁਣ ਮੌਸਮ ਜਿਹੜਾ ਦੁੱਧ ਵਾਲਾ ਹੀ ਚੱਲਣ ਦਿਆ ਵਾ, ਇਹਨਾਂ ਦਿਨਾਂ 'ਚ ਹੀ ਗਾਵਾਂ ਜਿਹੜਾ ਦੁੱਧ ਚੰਗਾ ਕੱਢਦੀਆਂ ਵਾ। ਸਟਾਲੇ ਸਟੂਲੇ ਹੁਣ ਕਈ ਵੀਰਾਂ ਦੇ ਸ਼ੁਰੂ ਹੋ ਗਏ ਆ ਤੇ ਕਈਆਂ ਦੇ ਹੋਣੇ ਆ ਜੇ।
ਠੰਡੀ ਸੀਲ ਬੜੀ ਆ ਵੀਰ ਜੀ।
ਬਾਕੀ ਇਹ ਵੀ ਹੁਣ ਚਲੋ ਅੱਗੇ ਨੂੰ ਹਰਿਆ ਥੋੜਾ ਵੱਧ ਪੈਣ ਲੱਗ ਪਿਆ ਪਸ਼ੂਆਂ ਨੂੰ, ਚਾਲੂ ਹੋ ਗਿਆ ਵਾ ਤੇ ਹੁਣ ਗਾਵਾਂ ਨੇ ਦੁੱਧ ਚੰਗਾ ਕੱਢੀ ਜਾਣਾ ਵਾ। ਆਹ ਥਣ ਤੇ ਦੇਖ ਸਕਦੇ ਲਾਗੇ ਤਾਂ, ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਅਗਲਾ ਪਿਛਲਾ, ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਠੰਡੀ ਧੀਰੀ ਆ। ਲੈ ਜਾਓ ਵੀਰ ਜੀ।
ਬਾਨੀ ਬੜੀ ਹੈ ਵੀਰ ਜੀ ਹਲੇ।
ਅਜੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ 'ਚ, ਅਜੇ ਚੰਗੀ ਤਿਆਰ ਹੋਣੀ ਆ, ਦੇਖ ਸਕਦੇ ਜੇ ਪਛਾਣ ਹੋਣੀ ਸਰ।
ਹਾਂਜੀ ਜੀ, 5-4 ਦਿਨ ਦੀ ਕੱਚੀ ਆ ਬਸ।
ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ 45,000 ਕਰਦੇ ਆ।
45,000।
ਹਾਂਜੀ,
ਤੇ ਕੋਈ ਮਾਨਤਾਨ?
ਮਾਨ ਤਾਨ ਤੁਸੀਂ ਕਰਾ ਲਓ ਜਿਹੜਾ ਕਰਾਉਣਾ, ਕੋਈ ਗੱਲ ਨਹੀਂ।
40,000 ਦੀ ਦੇ ਦਈਏ?
ਹੋਰ ਛੱਡ ਦਾਂਗੇ ਹਜ਼ਾਰ ਖੰਡ ਵੀਰ ਜੀ,
2,000 ਛੱਡ ਦੋ ਫਿਰ, 37,000 ਦੀ ਦੇ ਦਿਓ।
ਦੇ ਦਾਂਗੇ ਵੀਰ ਜੀ, ਦੇ ਦਾਂ। ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਨਾ।
ਅੱਛਾ,
ਬਾਕੀ ਚੰਗੀ ਵਹਿੜ ਆ, ਖੁੱਲਾ ਕਰਾਂਗੇ ਮਾਰਦਾ, ਬਹੁਤ ਚੰਗੀ ਵਹਿੜ, ਠੰਡੀ ਸੀਲ ਆ, ਨਾਲੇ ਥੋੜੀ ਕ੍ਰਾਸ ਹੈ, ਝੱਫ ਨਾ ਮੰਨੇ ਕੋਈ, ਕ੍ਰਾਸ ਆ।
ਮਾਨਤਾਨ ਕਰ ਦੋਗੇ ਵਿੱਚ ਖੁੱਲਾ ਹੋਰ? ਠੀਕ ਹੈ। ਹਾਂਜੀ, ਕ੍ਰੋਸ ਆ।
ਹਾਂਜੀ, ਬਾਨੀ ਬਹੁਤ ਜ਼ਿਆਦੀ ਹਲੇ।
ਬਾਕੀ ਆ ਵੀ ਵੈਟ ਸੋਹਣੀ ਆ। ਚਲੋ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ, ਇਹ ਵੀਰ ਜੀ ਵੇਖਣ ਵਾਲੇ ਭਾਵੇਂ ਪਹਿਲਾ ਸੂਆ ਦੱਸ ਦਈਏ, ਪਰ ਇਹ ਦੂਜੇ ਸੂਏ ਸੂਣੀ ਆ।
ਹਾਂਜੀ
ਪਹਿਲੇ ਸੂਏ ਇਹਨੇ 15 ਲੀਟਰ ਦੁੱਧ ਭਰਿਆ ਜੀ, ਤੇ ਦੂਜੇ ਸੂਏ ਹੁਣ ਗਾਂ ਸੂਣੀ ਆ, ਦੁੱਧ 16-17 ਲੀਟਰ ਆਰਾਮ ਨਾਲ ਦੇ ਦੂਗੀ।
ਠੀਕ ਹੈ। ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਕੱਦ ਵਜਨ ਵੇਖੋ ਵੈੜ ਦਾ ਇਹਦਾ ਵੀ ਨਾਲੇ। ਇਹਦੇ ਗਲ 'ਚ ਰੱਸਾ ਪਾਇਆ ਸੀ, ਉਹ ਬੰਦ ਲਾਉਣਾ ਸੀ।
ਇਹ ਆਈ ਹਲੇ, ਹਲੇ ਨੂੰ ਪਤਾ ਨਹੀਂ ਤੁਰਦਾ ਦਾ ਵੀ।
ਠੀਕ ਹੈ। ਹਲੇ ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਕੱਦ ਵਜਨ ਵੇਖੋ ਵੱਛੀ ਦਾ ਕਿੰਨਾ।
ਕੱਦ ਕਾਠ ਪੱਖੋਂ ਉੱਚੀ ਆ, ਉਤਰਾ ਚੰਗੀ ਆ ਕੱਦ ਕਾਠ ਪੱਖੋਂ, ਹਲੇ ਤਿਆਰ ਹੋਣੀ ਆ ਚੰਗੀ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾ ਦਈਏ।
ਇਹਦੇ 21 ਤਰੀਕ ਦੇ ਟਾਈਮ ਜੇ ਭਾਜੀ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅੱਜ 19 ਜੇ।
ਚਲੋ ਲੈ ਜਾ ਫਿਰ। 21 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ ਤੇ ਬਾਕੀ ਜਿਹੜੇ 4-5 ਦਿਨ ਇਹਨੇ ਉੱਪਰ ਵੀ ਲੈ ਜਾਣੇ ਆ। ਇਹ ਆ ਵੀ ਹਫਤੇ ਦੇ ਲਾਗੇ ਬੰਨੇ ਟਾਈਮ ਆ ਜਿਹਨੇ ਲਾਈ ਜਾਣਾ। ਲੈ ਜਾ ਵੀਰ ਜੀ, ਲੈ ਜਾ। ਬਾਕੀ ਅਜੇ ਟਾਈਮ ਬਿਲਕੁਲ ਸਵੇਰੋ ਸਵੇਰ ਦਾ ਵਾ, ਜੇ ਰੱਜੀਆਂ ਰੁੱਜੀਆਂ ਵੀ ਨਹੀਂ ਆ ਤੇ ਇੱਕ ਸਫਰ ਸੁਫਰ ਚੋਂ ਵੀ ਆਈਆਂ ਵਾ, ਉਹਦੇ ਕਰਕੇ ਆਪਾਂ ਨੂੰ ਪੂਰੀਆਂ ਰੱਜੀਆਂ ਵੀ ਨਹੀਂ ਲੱਗਣ ਦੀਆਂ।
ਜਾਂਦੇ
ਬਾਕੀ ਇਹ ਆ ਵੀ ਥੱਲੇ ਉਤਰਾ ਚੰਗੀ ਭਰਨੀ ਆ, ਗਾਂਹ ਨੂੰ ਵੀ ਚੰਗੀ ਭਰ ਜੂਗੀ, ਪਛਾਣ ਵੀ ਚੰਗੀ ਭਰ ਜੂਗੀ।
ਹਲੇ ਹਫਤਾ ਮੰਨ ਕੇ ਕੋਈ ਭੈਣ ਭਰਾ ਸੌਦਾ ਕਰੇ, ਹਫਤਾ ਖੜਦੀ ਏ ਖੁੱਲਾ ਡੁੱਲਾ।
ਠੀਕ ਹੈ ਜੀ।
ਹਾਂਜੀ, ਬਾਕੀ ਆ ਨਿੱਗਰ ਲੇਵੇ ਜੇ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ ਇਹਦਾ ਜੇ ਸੂਈ ਸਵਾਈ ਹੁੰਦੀ ਤਾਂ 50,000 ਕਰ ਦਿੰਦੇ, ਹੁਣ ਕੋਈ ਨਹੀਂ ਮਾਨਤਾਨ ਕਰ ਦਿੰਦੇ ਆ, ਹੁਣ 45,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਹੋਰ ਕਰ ਦਈਏ ਮਾਨਤਾਨ, ਕਿਰਾਇਆ ਭਾੜਾ ਪੈਣਾ ਕਿਸੇ ਵੀਰ ਨੂੰ।
ਕਰਾ ਲਓ, ਕੋਈ ਗੱਲ ਨਹੀਂ। ਬਾਕੀ ਕੱਦ ਵੇਖੋ ਕਿੱਡਾ ਵੈੜ ਦਾ।
ਹਾਂਜੀ, 45 ਚੋਂ ਵੀ ਖੁੱਲਾ ਕਰ ਦਈਏ ਮਾਨਤਾਨ।
ਹਾਂਜੀ, ਮਾਨ ਤਾਂ ਵੀਰ ਜੀ ਜਿੱਦੀ ਦੇ ਵੈੜ ਆ ਹੈਗੀ ਤੇ 45 ਦੀ ਦੇਣਾ ਜੀ, ਸੂਈ ਸਵਾਈ ਦੀ 50 ਦੀ ਚੱਲ ਜਾਣੀ ਸੀ।
ਹਾਂਜੀ ਹਾਂਜੀ,
ਤੇ ਕੋਈ ਗੱਲ ਨਹੀਂ, ਮਾਨਤਾਨ ਤੁਸੀਂ ਜਿਹੜਾ ਕਰਾਉਣਾ ਕਰਾ ਲਓ, ਕੋਈ ਗੱਲ ਨਹੀਂ ਆ।
ਦੇ ਦਈਏ 42,000 ਦੀ।
ਦੇ ਦਾਂਗੇ, ਭੈਣ ਭਰਾ ਫੋਨ ਲਾਵੇ, ਉਹ 'ਚ ਵੀ ਮਾਨਤਾਨ ਕਰਾਂਗੇ।
ਕਰ ਦੋਗੇ ਮਾਨਤਾਨ ਹਨਾ?
ਹਾਂਜੀ ਹਾਂਜੀ
ਖੁੱਲਾ ਕਰ ਦੋਗੇ। ਬਾਕੀ ਕੋਈ ਫੋਨ ਲਾਊਗਾ ਤੇ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ। ਉਹ ਵੀ ਇਹ ਸੂਈ ਸਵਾਈ, ਜੇ ਸੂਈ ਹੁੰਦੀ ਤੇ ਫਿਰ ਬਾਅਦ ਦਾ ਮੁੱਲ ਬਾਅਦ ਚ ਹੋਊਗਾ, ਇਹ ਇਸ ਟਾਈਮ ਦਾ ਮੁੱਲ ਕਰਨਾ ਗੱਭਣ ਦਾ।
ਠੀਕ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਇੱਕ ਆਹ ਵਾਲੀ ਮੱਝ ਹੈਗੀ ਜੀ, ਬਿਲਕੁਲ ਗੋਲ ਸਿੰਗ ਦੀ ਹੈ ਜਿਹੜੀ ਹਨਾ, ਤੇ ਥੱਲਿਓਂ ਵੀ ਚੰਗੀ ਬਣੀ ਆ, ਇਹਦੇ ਬਾਰੇ ਵੀ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਤੇ ਮਤਲਬ ਕਿ ਇਹਨੂੰ ਤਿੰਨ, ਅੱਜ ਚੌਥੀ ਚਵਾਈ ਹੁਣ ਲੱਗਣੀ ਆ, ਤਿੰਨ ਚਵਾਈਆਂ ਹੋ ਗਈਆਂ ਜੀ ਇਹਦੀਆਂ, ਬਲਕਿ ਬੌਲਾ ਹੀ ਸੰਘਣਾ ਬਣ ਡਿਆ ਬੌਲਾ।
ਅੱਛਾ ਅੱਛਾ, ਤੇ ਅਜੇ ਤਾਂ ਬੋਲਾ ਹੀ ਆ। ਤੇ ਕਿੰਨਾ ਦੁੱਧ ਭਰੀ ਜਾਊਗੀ ਇਹ?
ਦੁੱਧ ਵੀਰ ਜੀ ਪਿਛਲੇ ਸੂਏ ਮੈਂ 15 ਲੀਟਰ ਚੋ ਕੇ ਦਿੱਤੀ, ਮੇਰੇ ਕੋਲੋਂ ਗਈ ਵੈੜ।
ਅੱਛਾ, ਠੀਕ ਹੈ।
ਮੈਂ ਜਿਹੜੀ ਹੈ 15 ਲੀਟਰ ਦਿੱਤਾ ਚੋ ਕੇ ਪਿਛਲੀ ਵਾਰ,
ਬਾਕੀ ਤੁਸੀਂ ਗੱਲ ਦੱਸੀ ਸੀ ਵੀ ਚਲੋ ਇਹ ਮਜਬੂਰੀ ਕਰਕੇ ਹੁਣ ਆਏ ਆ ਉੱਥੋਂ, ਕਲੀਅਰ ਨੇ ਥੋੜੀ ਮਜਬੂਰੀ ਉਹੋ ਜਿਹੀ ਬਣ ਗਈ ਸੀ ਕਿ ਜਿਹੜੀ ਇਹ ਦੇਣੀ ਪਈ।
ਮਜਬੂਰੀ ਕਰਕੇ। ਹਾਂਜੀ ਹਾਂਜੀ ਹਾਂਜੀ।
ਚਲੋ ਖੋਲੋ ਹਾਂ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ। ਲੈ ਜਾ ਜੀ,
ਮਗਰ ਕੱਟੀ ਜਿਹਦੇ
ਮਗਰ ਇਹਦੇ ਕੱਟੀ ਆ।
ਥੋੜੀ ਡਰਦੀ ਡਰਦੀ ਜੋ ਨਾ। ਹਾਂ, ਐ ਬਲੈਕ ਗਾਈਆਂ ਵਾਂਗੂ ਬਣੀ ਹੋਣੀ ਤੇ ਮਾੜੀ ਮੋਟੀ।
ਬਾਕੀ ਇਹ ਆ ਵੀ ਬਿਲਕੁਲ ਗੋਲ ਸਿੰਗ ਦੀ ਆ, ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਚ ਵੀ ਆ ਤੇ ਉਸ ਤਰ੍ਹਾਂ ਥੱਲਿਓਂ ਚੰਗੀ ਬਣੀ ਆ, ਥੱਲਿਓਂ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ। ਆਹ ਦੇਖ ਸਕਦੇ ਜੀ। ਉਸ ਤਰ੍ਹਾਂ ਵੀਰ ਜੀ ਥਣ ਥਣ ਓਕੇ ਆ ਸਾਰੇ?
ਬਿਲਕੁਲ ਓਕੇ ਵੀਰ ਜੀ, ਥਣਾਂ ਦਾ ਪਿੱਛੇ ਦਾ ਪੂਰਾ ਆਪਣਾ ਫੁੱਲ ਗਾਰੰਟੀ ਹੋਊ, ਜੇਰ ਤੱਕ ਫੁੱਲ ਗਾਰੰਟੀ ਹੈ।
ਅੱਛਾ,
ਆਪਣੇ ਕੋਲ ਪ੍ਰੋਪਰ ਵੀਡੀਓ ਹੋਣਗੀਆਂ ਸਾਰੀਆਂ ਨਾਲੇ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਵੇਖ ਲਓ, ਜਿਹਦੇ ਮੱਝ ਸੂਈ ਸਵਾਈ ਹੁਣ ਕਿਹੜੀ ਇਹਦੇ ਰਾਖੀ ਰੱਖਣੀ ਪੈਣੀ ਆ।
ਹਾਂਜੀ,
ਮੈਂ ਕਹਿੰਦਾ ਇੱਕ ਦਸ ਕਰ ਲਈਏ ਮੁੱਲ,
ਕਰ ਦਈਏ ਥੋੜਾ ਬਹੁਤਾ ਮਾਨਤਾ ਨਾ,
ਇੱਕ ਪੰਜ ਦੀ ਦੇ ਦਾਂਗੇ ਵੀਰ ਜੀ,
ਪੂਰੇ ਦੇ ਦਈਏ ਲੱਖ ਦੇ।
ਦੇ ਦਾਂਗੇ ਵੀਰ ਜੀ, ਦੇ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ।
ਅੱਛਾ
ਬਾਕੀ ਆਪਾਂ ਪਿਛਲੀ ਵਾਰ 1.25 ਦੀ ਵੇਚੀ ਸੀ ਮੈਂ।
ਅੱਛਾ,
ਆਹੋ, ਇਹ ਤੇ ਦੱਸ ਦਈਏ ਵੀ ਆਪਾਂ 1.25 ਥੋੜੀ ਕੁ ਉਹਨਾਂ ਕੋਲ ਸਾਂਭ ਨਹੀਂ ਹੋਈ, ਜਿੱਥੇ ਮਤਲਬ ਕਿ ਉਹਨਾਂ ਦੀ ਥੋੜੀ ਮਜਬੂਰੀ ਚ ਮੁੰਡੇ ਦੀ ਡੈਥ ਹੋ ਗਈ ਸੀ ਤੇ ਉਹਨਾਂ ਕੋਲ ਸਾਂਭ ਨਹੀਂ ਹੋਈ ਗਾ।
ਹਾਂਜੀ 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 ਹਾਂਜੀ, ਉਹ ਸਾਰੀ ਵੀ ਜਿੱਥੋਂ ਆਈ ਸੀ ਉਹਨਾਂ ਦੀ ਘਰੇ ਡੈਥ ਜਿਹੜੀ ਹੋ ਗਈ, ਜਿਹੜਾ ਵੀਰ ਸਾਂਭਦਾ ਸੀ ਹਨਾ, ਉਹੀ ਤੇ ਉਹ ਪੂਰਾ ਹੋ ਗਿਆ ਤੇ ਉਹਦੇ ਕਰਕੇ ਫਿਰ ਪਸ਼ੂ ਵੇਚਣੇ ਪਏ ਉਹਨਾਂ ਨੂੰ।
ਹਾਂਜੀ, ਸਾਂਭ ਦਾ ਉਹ ਕੱਲਾ ਕੱਲਾ ਹੈਗਾ ਸੀ। ਹਾਂ ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਹਨਾ ਤੇ ਇੱਥੋਂ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।
ਕਰੀ ਥਾਣੇ ਤੁਹਾਨੂੰ ਫਿਰ ਇੱਧਰ ਵੀ ਦਿਖਾ ਦਈਏ, ਥੋੜਾ ਉਸ ਤਰ੍ਹਾਂ ਡਰਦੀ ਡਰਦੀ ਜੀ ਆ।
ਡਰਦੀ ਥੋੜਾ ਤੁਹਾਡਾ ਕਾਲੀ ਜੈਕਟ ਪਾਈ ਨਾ।
ਤੇ ਬਾਕੀ ਇੱਥੇ ਆਓ ਤੇ ਆਪਣੀਆਂ ਸੋਚ ਸਮਝ ਕੇ ਵੇਖ ਚਾਖ ਕੇ ਖੜੋ ਜੀ।